ਹਲੋ ਜੀ, ਤੇ ਚਲੋ ਫਿਰ ਆਪਾਂ ਬਾਜੂ ਦੀ ਕਟਿੰਗ ਵੀ ਦੱਸਦੀ ਹਾਂ ਮੈਂ ਤੁਹਾਨੂੰ, ਬਾਜੂ ਦੀ ਕਟਿੰਗ ਕਿਵੇਂ ਕਰਨੀ ਆ। ਪਹਿਲਾਂ ਮੈਂ ਤੁਹਾਨੂੰ ਫੈਬਰਿਕ ਵਿਖਾ ਦਿੰਦੀ ਹਾਂ। ਜਿਹੜੀ ਮੈਂ ਸ਼ਰਟ ਕੱਟੀ ਸੀ ਨਾ, ਵੀਡੀਓ ਪਾਈ ਸੀ, ਉਹਦੀ ਹੀ ਬਾਜੂ ਦੀ ਕਟਿੰਗ ਆ। ਤੇ ਜਿਵੇਂ ਕਿ ਕਈ ਵਿੱਚ ਜੋੜ ਪਾਉਣਾ ਪੈਂਦਾ ਹੈ, ਜੋੜ ਆਪਾਂ ਕਿਵੇਂ ਪਾਉਣਾ ਆ, ਕਈ ਫਰੰਟ 'ਚ ਲੈ ਆਉਂਦੇ ਨੇ, ਕਈ ਬੈਕ 'ਚ ਲੈ ਆਉਂਦੇ ਨੇ। ਮੈਂ ਤੁਹਾਨੂੰ ਇਹ ਵੀ ਦੱਸਦੀ ਹਾਂ ਕਿ ਬਾਜੂ ਦੀ ਕਟਿੰਗ ਆਪਾਂ ਕਿੱਦਾਂ ਕਰਨੀ ਆ। ਹਾਂਜੀ, ਤੇ ਕਰਦੇ ਆਪਾਂ ਬਾਜੂ ਦੀ ਕਟਿੰਗ। ਜਿਵੇਂ ਆਪਾਂ ਸ਼ਰਟ ਦਾ ਕੱਪੜਾ ਲੈਂਦੇ ਆ ਨਾ, ਆ ਫਰੰਟ ਸਾਈਡ ਔਰ ਬੈਕ ਸਾਈਡ, ਇੱਦਾਂ ਹੀ ਆਪਾਂ ਬਾਜੂ ਦੋਨੋਂ ਇਕੱਠੀ ਰੱਖਾਂਗੇ। ਤੇ ਇਹਦਾ ਨਾ ਕੱਪੜਾ ਘੱਟ ਸੀਗਾ, ਮਤਲਬ ਕਿ ਇਹਦੀ ਚੌੜਾਈ ਨਹੀਂ ਸੀ ਪੂਰੀ, ਇਸ ਲਈ ਮੈਂ ਇਹਨਾਂ 'ਤੇ ਦੋਨੋਂ ਦੋਨੋਂ ਸਾਈਡ 'ਤੇ ਜੋੜ ਪਾਇਆ ਆ। ਠੀਕ ਹੈ, ਜਿੱਦਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇਕੁਅਲ ਕਰਕੇ ਨਾ ਜੋੜ ਪਾਇਆ। ਇਹ ਥੱਲੇ ਇੰਨਾ ਕੁ ਆ ਜਾਏਗਾ, ਇਹਦਾ ਕੋਈ ਉਹ ਨਹੀਂ, ਸ਼ੋਅ ਨਹੀਂ ਹੁੰਦਾ ਇਹ ਵਾਲਾ ਜੋੜ, ਜੇ ਆਪਾਂ ਇਸ ਤਰ੍ਹਾਂ ਕਰਕੇ ਪਾਉਂਦੇ ਹਾਂ। ਤੇ ਆਪਾਂ ਇਹਦੀ ਬਾਜੂ ਦੀ ਲੰਬਾਈ ਰੱਖਣੀ ਸੀ 15 ਇੰਚ। ਕੱਪੜਾ ਆਪਣਾ ਥੋੜ੍ਹਾ ਵੱਧ ਹੀ ਏ, ਜਿਵੇਂ ਕਿ ਲਾ ਲਓ ਕਿ ਆਹ ਦੇਖੋ 18 ਇੰਚ ਕੱਪੜਾ ਆ, ਠੀਕ ਆ। 15 ਇੰਚ ਆਪਾਂ ਇਹਦੀ ਬਾਜੂ ਰੈਡੀ ਕਰਨੀ ਆ। 15, ਅੱਧਾ ਇੰਚ ਬਾਕੀ ਆ ਥੱਲੇ ਫੋਲਡ ਹੋ ਜਾਏਗਾ। ਆਪਾਂ ਇਹਨੂੰ ਕਟਿੰਗ ਨਹੀਂ ਕਰਾਂਗੇ, ਆਪਾਂ ਇਹਨੂੰ ਅੰਦਰ ਜਦੋਂ ਤਰਪਾਈ ਕਰਾਂਗੇ ਨਾ, ਉਧਰ ਫੋਲਡ ਕਰ ਦਾਂਗੇ। ਤੇ ਹੁਣ ਬਾਜੂ ਦੀ ਕਟਿੰਗ ਜਿਹੜੀ ਸਟਾਰਟ ਹੋਣੀ ਆ, ਉਹ ਵੀ ਬੰਦ ਸਾਈਡ ਤੋਂ ਕਰਨੀ ਆ ਆਪਾਂ, ਠੀਕ ਹੈ। ਬੰਦ ਸਾਈਡ ਇੱਧਰ ਆ ਗਈ ਆ। ਤੇ ਸਭ ਤੋਂ ਪਹਿਲੀ ਗੱਲ ਕੀ ਕਰਨੀ ਆ? ਸਭ ਤੋਂ ਪਹਿਲੀ ਗੱਲ ਕਿ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਆਪਾਂ 3 ਇੰਚ, 3 ਇੰਚ ਦਾ ਗੈਪ ਲੈਣਾ, ਠੀਕ ਹੈ। ਇਹ ਉਸ ਸਾਈਡ ਤੋਂ ਹੀ ਲੈਣਾ ਕਿ ਜਿੱਦਾਂ ਕਿ ਆਪਾਂ ਸ਼ਰਟ ਦੇ ਪ੍ਰਿੰਟ ਦੇਖ ਲੈਂਦੇ ਹਾਂ ਨਾ, ਕਿ ਜਿੱਦਾਂ ਪ੍ਰਿੰਟ ਆਪਣਾ ਸਿੱਧਾ ਹੋਵੇ ਤੇ ਉਸ ਹਿਸਾਬ ਨਾਲ ਹੀ ਆਪਾਂ ਲੈਣਾ ਹੈ। ਆਪਾਂ ਜਿਸ ਸਾਈਡ ਤੋਂ ਮਰਜ਼ੀ ਨਹੀਂ ਲੈਣਾ। ਅਗਰ ਫੈਬਰਿਕ ਸੇਮ ਆ, ਮਤਲਬ ਕਿ ਪ੍ਰਿੰਟ ਸੇਮ ਹੈਗਾ, ਉੱਪਰ ਨੀਚੇ ਦਾ ਕੋਈ ਦਿੱਕਤ ਨਹੀਂ, ਜਾਂ ਪਲੇਨ ਆ ਜਾਂ ਜਿੱਦਾਂ ਵੀ, ਮਤਲਬ ਕਿ ਪ੍ਰਿੰਟ ਨੂੰ ਦੇਖ ਕੇ ਹੀ ਆਪਾਂ ਇਹ ਵਾਲੇ ਨਿਸ਼ਾਨ ਲਗਾਉਣੇ ਆ। 3 ਇੰਚ ਦਾ ਆਪਾਂ ਇੱਥੇ ਗੈਪ ਦੇਣਾ ਆ, ਠੀਕ ਆ। ਇਹਦੀ ਫਿਟਿੰਗ ਹੋਏਗੀ ਸ਼ਰਟ ਦੇ ਅਕੋਰਡਿੰਗ। ਜਿਵੇਂ ਇਹਦੀ ਜਿਹੜੀ ਚੈਸਟ ਸੀਗੀ, ਚੈਸਟ ਦੀ ਫਿਟਿੰਗ ਸੀ ਇਹਦੀ ਹੈਗੀ ਸੀ 36, 36, 36 ਦਾ ਚੌਥਾਈ ਹਿੱਸਾ ਆ ਜਾਂਦਾ 9, ਠੀਕ ਹੈ। ਆਪਾਂ ਉੱਤੇ ਵੀ 9 ਲਾਈ ਸੀ ਨਾ, ਸ਼ਰਟ ਦੇ ਉੱਤੇ ਵੀ 9 ਲਾਈ ਸੀ। 9 ਤੋਂ ਆਪਾਂ ਅੱਧਾ ਇੰਚ ਘੱਟ ਇੱਥੇ ਆਪਾਂ ਨਿਸ਼ਾਨੀ ਲਾਵਾਂਗੇ। ਕਿੰਨੀ ਲਾਵਾਂਗੇ? 8.5। ਜੇ ਆਪਾਂ 8.5 ਲਾਉਂਦੇ ਆ ਨਾ, ਜੇ ਆਪਾਂ 8.5 ਲਾਉਂਦੇ ਆ ਨਾ, ਤੇ ਇਹਦਾ ਇਹ ਹੋ ਜਾਂਦਾ ਕਿ ਸਾਨੂੰ ਸ਼ਰਟ ਨਾਲ ਕੁਛ ਨਾਪਣ ਦੀ ਲੋੜ ਨਹੀਂ ਪੈਂਦੀ। ਬਸ ਆਪਾਂ ਜਿੰਨੀ ਵੀ ਇੱਥੋਂ ਬਾਜੂ ਦੀ ਮੋਹਰੀ ਰੱਖਣੀ ਆ, ਬਾਜੂ ਦੀ ਮੋਹਰੀ ਤੋਂ ਲੈ ਕੇ ਆਪਣੀ ਇੱਥੇ ਤੱਕ ਸਿਲਾਈ ਆਏਗੀ, ਉਹ ਆਪਣੀ ਪ੍ਰੋਪਰ ਫਿਟਿੰਗ 'ਚ ਆਏਗੀ, ਨਾ ਵੱਧ ਆਏਗਾ ਕੱਪੜਾ ਨਾ ਘੱਟ ਆਏਗਾ, ਪ੍ਰੋਪਰ ਆਏਗਾ, ਠੀਕ ਹੈ। ਆਪਾਂ ਇੱਥੇ 8.5 ਇੰਚ ਦੀ ਨਿਸ਼ਾਨੀ ਲਾ ਲਈ ਕਿਉਂਕਿ 9 ਇੰਚ ਦੀ ਸੀਗੀ। 1.5 ਇੰਚ, 1 ਇੰਚ ਜਾਂ ਆਪਾਂ ਇੱਥੋਂ ਐਕਸਟਰਾ ਰੱਖਾਂਗੇ ਕੱਪੜਾ, ਠੀਕ ਹੈ, ਕਿਉਂਕਿ ਆਪਾਂ ਨੂੰ ਮਾਰਜਨ ਚਾਹੀਦਾ ਹੁੰਦਾ ਕੱਪੜੇ ਦੇ ਵਿੱਚ। ਤੇ ਇਸ ਤੋਂ ਬਾਅਦ ਆਪਾਂ ਦੇਣੀ ਆ ਗੋਲਾਈ।
ਹੁਣ ਕਈਆਂ ਨੂੰ ਬਾਜੂ ਦੀ ਗੋਲਾਈ ਦੇਣ 'ਚ ਦਿੱਕਤ ਆਉਂਦੀ ਹੈ, ਠੀਕ ਹੈ। ਸਭ ਤੋਂ ਆਸਾਨ ਤਰੀਕਾ ਮੈਂ ਦੱਸਦੀ ਹਾਂ ਕਿ ਜਿਹੜਾ ਤੇ ਬਾਜੂ ਦੀ ਗੋਲਾਈ ਲਾ ਲੈਂਦਾ, ਉਹਦੇ ਲਈ ਤਾਂ ਦਿੱਕਤ ਵਾਲੀ ਗੱਲ ਨਹੀਂ ਹੈਗੀ, ਔਰ ਜਿਹਨੂੰ ਨਹੀਂ ਲਾਣੀ ਆਉਂਦੀ ਉਹਨੂੰ ਥੋੜ੍ਹੀ ਪ੍ਰੋਬਲਮ ਆਉਂਦੀ ਹੈ। ਜਿਵੇਂ ਕਿ ਤੁਸੀਂ ਆ ਨੁੱਕਰ ਤੋਂ ਲੈ ਕੇ ਜਿਵੇਂ 8.5 ਤੇ ਆਪਾਂ ਨਿਸ਼ਾਨੀ ਲਾਈ ਸੀ ਨਾ ਫਿਟਿੰਗ ਦੀ, ਤੇ ਇਹਦੀ ਆਪਾਂ ਇੱਕ ਸੈਂਟਰ 'ਤੇ ਜਿਹੜੀ ਹੈ ਨਾ ਉਹ ਲਾਈਨ ਖਿੱਚ ਲਾਂਗੇ। ਆ ਦੇਖੋ, ਇੱਦਾਂ ਆਪਾਂ ਇੱਕ ਲਾਈਨ ਖਿੱਚ ਲਈ ਚੌਕ ਦੇ ਨਾਲ, ਠੀਕ ਹੈ। ਤੇ ਜਿਹੜੀ ਆਪਾਂ ਹੁਣ ਗੋਲਾਈ ਦੇਣੀ ਆ ਨਾ, ਇਹ ਗੋਲਾਈ ਦੇਣ ਵਾਸਤੇ ਤੁਹਾਨੂੰ ਮੈਂ ਇਹ ਲਾਈਨ ਲਵਾਈ ਹੈ, ਇਹ ਲਾਈਨ ਕੋਈ ਉਹ ਨਹੀਂ ਹੈਗੀ। ਬਾਕੀ ਇਸ ਤੋਂ 1 ਇੰਚ ਇੱਥੋਂ ਆਪਾਂ ਸੈਂਟਰ ਦੇ ਵਿੱਚੋਂ, ਆਹ ਲਾਈਨ ਦੇ ਸੈਂਟਰ ਜਿਹੜਾ ਆ ਜਾਂਦਾ ਵਾ, ਇੱਥੋਂ ਆਪਾਂ 1 ਇੰਚ ਦਾ ਗੈਪ ਰੱਖਾਂਗੇ। 1 ਇੰਚ ਦੇ ਗੈਪ 'ਤੇ ਜਿਵੇਂ ਮੈਂ ਨਿਸ਼ਾਨੀ ਲਾਈ ਹੈ ਨਾ, ਠੀਕ ਹੈ। ਹੁਣ ਮੈਂ ਤੁਹਾਨੂੰ ਇੱਥੋਂ ਗੋਲਾਈ ਦੇ ਕੇ ਦੱਸਦੀ ਹਾਂ। ਜਿਹੜੀ ਆਹ ਗੋਲਾਈ ਹੈ ਨਾ, ਇਹ ਸਿਰਫ ਇੱਥੋਂ ਤੱਕ ਹੋਣੀ ਚਾਹੀਦੀ, ਆਪਾਂ ਨੁੱਕਰ ਤੱਕ ਨਹੀਂ ਜਾਣਾ, ਠੀਕ ਹੈ। ਹਾਂਜੀ, ਇਹ ਦੇਖੋ, ਇੱਥੋਂ ਲੈ ਕੇ ਇੱਥੇ ਆਪਾਂ 1 ਇੰਚ ਦਾ ਨਿਸ਼ਾਨ ਲਾਇਆ ਸੀ ਨਾ ਇਸ ਜਗ੍ਹਾ 'ਤੇ, ਠੀਕ ਹੈ। ਇੱਥੋਂ ਆਪਾਂ ਸਿੱਧੀ ਲਿਆ ਕੇ ਇਹ 1 ਇੰਚ ਨਾਲ ਮਿਲਾਣੀ ਹੈ, ਠੀਕ ਹੈ। ਇੱਥੋਂ ਸ਼ੇਪ ਦੇਣੀ ਹੈ ਪਾਨ ਸ਼ੇਪ ਦੀ, ਔਰ ਇੱਥੇ ਉੱਪਰ ਨੂੰ ਆਪਾਂ ਗੋਲਾਈ ਦੇ ਦਾਂਗੇ। ਬਿਲਕੁਲ ਇੱਥੇ ਟੱਚ ਨਹੀਂ ਕਰਨਾ, ਹਲਕਾ ਜਿਹਾ 1-1.5 ਇੰਚ ਦਾ ਇੱਥੋਂ ਫਾਸਲਾ ਜਿਹੜਾ ਆ ਉਹ ਹੋਣਾ ਚਾਹੀਦਾ ਆ। ਇਹ ਜਿਹੜੀ ਆ ਜਾਂਦੀ ਆਪਣੀ ਬਾਂਹ ਦੀ ਉੱਪਰ ਵਾਲੀ ਸ਼ੇਪ ਦੀ ਕਟਿੰਗ। ਇਹ ਵਾਲਾ 3 ਇੰਚ ਦਾ ਹੋ ਗਿਆ ਤੇ ਇੱਥੋਂ ਆਪਾਂ ਇਸ ਨੂੰ ਗੋਲਾਈ ਦੇ ਦਾਂਗੇ। ਹੁਣ ਇੱਧਰ ਆਪਾਂ ਬਾਜੂ ਦੀ ਮੂਰੀ ਰੱਖਣੀ ਹੈ 5.5, ਹੈ ਨਾ। 5.5 ਤੋਂ ਆਪਾਂ ਆ ਦੇਖੋ ਇੰਨਾ ਕੁ ਐਕਸਟਰਾ ਰੱਖਿਆ, 1.5 ਇੰਚ, 1.5 ਇੰਚ ਐਕਸਟਰਾ ਰੱਖਿਆ ਨਾ, ਇਹ ਆਪਣੀ ਮੂਰੀ ਹੋ ਜਾਏਗੀ ਜਿੰਨੀ ਵੀ ਆਪਣੀ ਬਾਜੂ ਦੀ ਰੱਖਣੀ ਆ। ਜਿਹੜਾ ਆਪਣਾ ਕੱਪੜਾ ਐਕਸਟਰਾ ਹੈਗਾ ਸੀ, 2 ਇੰਚ ਆਪਣਾ ਕੱਪੜਾ ਐਕਸਟਰਾ ਸੀਗਾ, ਠੀਕ ਹੈ, ਇੱਦਾਂ। ਤੇ ਇਹਨੂੰ ਆਪਾਂ ਕੀ ਕਰਾਂਗੇ, ਇਹਦੇ ਨਾਲ ਮਿਲਾਵਾਂਗੇ। ਆ ਜਿਹੜੀ ਇਹਦੇ ਨਾਲ ਮਿਲਾ ਕੇ ਆਪਾਂ ਫਿਟਿੰਗ ਦੀ ਨਿਸ਼ਾਨੀ ਆਪਾਂ 8.5 ਦੀ ਲਾਈ ਸੀਗੀ, ਮਤਲਬ ਕਿ ਇਹਦੇ ਉੱਤੇ ਆਏਗੀ ਆਪਣੀ ਸਿਲਾਈ, ਠੀਕ ਹੈ, ਪ੍ਰੋਪਰ ਸਿਲਾਈ। ਆਪਾਂ ਇਹਨੂੰ ਇੱਥੋਂ ਕੁਛ ਵੱਧ ਨਹੀਂ ਕਰਨਾ, ਕੁਛ ਘੱਟ ਨਹੀਂ ਕਰਨਾ, ਠੀਕ। ਇਹ ਆਪਣਾ ਮਾਰਜਨ ਹੈਗਾ ਜਿਹੜਾ ਆਪਾਂ ਐਕਸਟਰਾ ਮਾਰਜਨ ਰੱਖਿਆ ਸੀ। ਇਹ ਆਪਣੀ ਬਾਜੂ ਦੀ ਕਟਿੰਗ ਆ ਜਾਏਗੀ। ਤੇ ਜਿਹੜੀ ਆਪਾਂ ਇਹ ਨਿਸ਼ਾਨੀ ਲਾਈ ਸੀ ਨਾ, ਇਹਦੇ 'ਤੇ ਆਪਾਂ ਲਾਵਾਂਗੇ ਕਾਟ। ਜਿਹੜੀ ਆਪਾਂ ਮੋਢੇ 'ਤੇ ਵੀ ਕਾਟ ਪਾਈ ਸੀ ਨਾ, ਇਹ ਬਾਜੂ ਦੀ ਇੱਕ ਸਾਈਡ 'ਤੇ ਆਪਣੀ ਕਾਟ ਆ ਜਾਏਗੀ, ਦੋਨਾਂ ਬਾਜੂਆਂ 'ਤੇ ਇੱਕ ਸਾਈਡ ਦੀ, ਠੀਕ ਹੈ। ਇੰਨੀ ਕੁ ਆਪਣੀ ਬਾਜੂ ਦੀ ਕਟਿੰਗ ਆ। ਤੇ ਵੈਸੇ ਮੈਂ ਕੋਸ਼ਿਸ਼ ਕਰਾਂਗੀ ਕਿ ਵੀਡੀਓ ਨੂੰ ਵਧੀਆ ਤਰੀਕੇ ਨਾਲ ਥੋੜ੍ਹੀ ਦਿਖਾਵਾਂ, ਕਿਉਂਕਿ ਵੀਡੀਓ ਤੇ ਆਪਣਾ ਜੋੜ ਵੀ ਦੇਖੋ ਕਵਰ ਹੋ ਗਿਆ ਆ। ਇਹ ਤੇ ਬਿਲਕੁਲ ਇੰਨਾ ਕੁ ਸ਼ੋ ਹੋਏਗਾ ਸ਼ਰਟ ਦੇ ਨੀਚੇ ਹੀ। ਤੇ ਇਹ ਆਪਣੀ ਰਹੀ ਬਾਜੂ ਦੀ ਕਟਿੰਗ। ਆਪਾਂ ਕਾਟ ਜਿਹੜੀ ਉਹ ਸਿੱਧੀ ਲਾਈਨ ਲਾਈ ਸੀ ਨਾ, ਇੱਕ ਆਪਾਂ ਸਿੱਧੀ ਲਾਈਨ ਡਰਾ ਕੀਤੀ ਸੀ, ਉਹਦੇ ਤੇ ਆਪਾਂ ਫਰੰਟ ਸਾਈਡ ਦੀ ਬਾਜੂ ਦੀ ਉਹ ਕਾਟ ਪਾ ਲਈ ਹੈ, ਜਿਵੇਂ ਕਿ ਆਪਾਂ ਸ਼ਰਟ ਦੇ ਪਾਈ ਸੀ। ਤੇ ਇੰਨੀ ਕੁ ਕਟਿੰਗ ਆ ਆਪਣੀ ਬਾਜੂ ਦੀ। ਬਾਕੀ ਮੈਂ ਲੈ ਕੇ ਆਵਾਂਗੀ ਵੀਡੀਓ ਹੋਰ ਪੂਰੇ ਸੂਟ ਦੀ ਵੀ, ਸ਼ਰਟ ਦੀ ਔਰ ਬਾਜੂ ਦੀ ਮੈਂ ਨਾਲ ਹੀ ਇੱਕ ਵੀਡੀਓ 'ਚ ਹੀ ਮੈਂ ਕਟਿੰਗ ਉਹਦੀ ਦਿਖਾ ਦਾਂਗੀ। ਥੋੜ੍ਹੀ ਦਿੱਕਤ ਆ ਜਾਂਦੀ, ਵੀਡੀਓ ਨਹੀਂ ਬਣ ਪਾਉਂਦੀ ਮੇਰੇ ਕੋਲੋਂ ਪ੍ਰੋਪਰ ਟਾਈਮ 'ਤੇ। ਤੇ ਜੇ ਤੁਹਾਨੂੰ ਬਾਜੂ ਦੀ ਸਮਝ ਆਈ ਹੋਵੇ, ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਆਪਣੀ ਬਾਜੂ ਦੀ ਕਟਿੰਗ ਇਹ ਥੋੜ੍ਹੀ ਜੋੜ ਪਾ ਕੇ ਲਾਈ ਹੈ, ਸ਼ਾਇਦ ਸਮਝ ਆਈ ਕਿ ਨਹੀਂ ਆਈ ਮੈਨੂੰ ਨਹੀਂ ਪਤਾ, ਪਰ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਤੁਹਾਨੂੰ ਸਮਝਾਉਣ ਦੀ। ਤੇ ਮੈਂ ਕੱਲ੍ਹ ਜਾਂ ਪਰਸੋਂ ਵੀਡੀਓ ਅਪਲੋਡ ਕਰਾਂਗੀ ਬਾਜੂ ਦੀ ਔਰ ਸ਼ਰਟ ਦੀ ਵਧੀਆ ਤਰੀਕੇ ਨਾਲ ਥੋੜ੍ਹੀ ਜਿਹੀ, ਤੇ ਉਹਦੇ 'ਚ ਜੋੜ ਜਿਹਦੇ 'ਚ ਨਾ ਆਉਂਦਾ ਹੋਵੇ, ਜੋੜ ਕਿਉਂ ਆਉਂਦਾ ਆ, ਜੋੜ ਕੱਪੜਾ ਕਿੱਥੇ ਘੱਟ ਜਾਂਦਾ ਵਾ, ਇਹ ਸਾਰਾ ਹੌਲੀ ਹੌਲੀ ਕਲੀਅਰ ਕਰਾਂਗੀ। ਇੱਕਦਮ ਇੱਕ ਵੀਡੀਓ 'ਚ ਨਹੀਂ ਸ਼ੋਅ ਹੁੰਦਾ, ਕਿਉਂਕਿ ਇੱਕ ਵੀਡੀਓ ਪਾਉਣ 'ਤੇ 10-15 ਮਿੰਟ ਲੱਗਦਾ, 10-15 ਮਿੰਟ ਦੀ ਵੀਡੀਓ ਕੋਈ ਨਹੀਂ ਦੇਖਦਾ। ਤੇ ਇਹ ਆਪਣੀ ਬਾਜੂ ਦੀ ਕਟਿੰਗ, ਮੈਂ ਹੋਰ ਅੱਗੇ ਵੀਡੀਓ ਲੈ ਕੇ ਆਵਾਂਗੀ। ਓਕੇ ਜੀ, ਬਾਏ।